ਆਹ ਵੀਡੀਓ ਤੁਸੀਂ ਫਗਵਾੜਾ ਦੀ ਵੇਖ ਰਹੇ ਹੋ, ਜਿੱਥੇ ਕਿ ਸ਼ੂਗਰ ਮਿਲ ਓਵਰਬ੍ਰਿਜ ਦੇ ਕੋਲ ਬਣੀ ਮਾਸ ਮਛਲੀ ਦੀ ਦੁਕਾਨ ਦੇ ਅੰਦਰ ਜਲੰਧਰ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋਈ ਦੁਕਾਨ ਦੇ ਅੰਦਰ ਵੜ ਗਈ, ਜਿਸ ਨਾਲ ਦੁਕਾਨਦਾਰ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਲੋਕਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਦੋਂ ਇਹ ਕਾਰ ਅਚਾਨਕ ਦੁਕਾਨ ਦੇ ਅੰਦਰ ਵੜੀ ਤਾਂ ਇੱਕ ਵਿਅਕਤੀ ਤਾਂ ਕਾਰ ਦੇ ਬੋਨਟ ਦੇ ਹੇਠ ਆ ਗਿਆ, ਜਿਸ ਕਾਰਨ ਉਹ ਜ਼ਖਮੀ ਵੀ ਹੋ ਗਿਆ ਅਤੇ ਉਸ ਜ਼ਖਮੀ ਵਿਅਕਤੀ ਨੂੰ ਹਸਪਤਾਲ ਵਿੱਚ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ।
अमर कुमार चौरसिया।
ਹਾਂਜੀ, ਕੀ ਮਾਮਲਾ ਕੀ ਜਿਹੜਾ ਗੱਡੀ ਇੱਧਰ ਆਈ ਹੈ?
वो सामने से सीधा ही गाड़ी है, अंदर बाड़ दिया।
किसने बाड़ा?
ड्राइवर ने बाड़ा।
हैं?
ड्राइवर ने।
कैसे आ गई ये गाड़ी ये अंदर?
बस एकाएक ही वो सीधा ही यहाँ से आया, सीधा ही अंदर बाड़ दिया।
ਤੇ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ ਇਹਨੂੰ?
वो सिविल ले गए हैं उसको।
ਨਹੀਂ, ਇਹ ਕਿੱਥੇ ਲੈ ਕੇ ਗਏ, ਮਤਲਬ ਕਿ ਆ ਰਿਹਾ ਸੀ, ਕਿੱਧਰੋਂ ਆ ਰਿਹਾ ਸੀ?
ये इधर से ही आ रहे थे, जलंधर साइड से।
ਹੂੰ, ਕੋਈ ਸੱਟ ਚੋਟ ਤਾਂ ਨਹੀਂ ਲੱਗੀ?
एक बंदा था बूढ़ा सा, वो बोनट के ऊपर आ गया था। हाँ, उसको अस्पताल ले गए हैं।
ਕੋਈ ਪਤਾ ਨਹੀਂ ਲੱਗਾ ਕਿ ਕੋਈ ਕੌਣ ਡਰਾਈਵਰ ਵਗੈਰਾ?
वो चल गया, ड्राइवर चल गया यहाँ से।
ਭਾਗ ਗਿਆ?
भाग गया।
ਕੀ ਨਾਂ ਤੇਰਾ?
मेरा नाम अमर कुमार चौरसिया।